ਆਪਣੇ ਸਫ਼ਰਾਂ ਨਾਲ ਜੁੜੇ ਹੋਏ ਸਾਰੇ ਮਿੱਤਰਾਂ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਮਾਤਾਵਾਂ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਤੋਂ ਸਤਿ ਸ੍ਰੀ ਅਕਾਲ। ਅੱਜ ਦਾ ਸਫ਼ਰ ਆਪਾਂ ਇੱਥੇ ਜਿੰਨੇ ਵੀ ਇਤਿਹਾਸਿਕ ਮਕਬਰੇ ਨੇ ਜਾਂ ਜਿੰਨੀਆਂ ਵੀ ਪੁਰਾਣੀਆਂ ਇਮਾਰਤਾਂ ਨੇ, ਆਪਾਂ ਅੱਜ ਉਹ ਦੇਖਾਂਗੇ। ਮੁੜਨਾ ਹੁਣ।
ਨਹੀਂ ਪਈ ਸੀ ਮੇਰਾ ਖਿਆਲ।
ਨਹੀਂ ਜੀ, ਪਿਛਲੇ ਸਾਲ ਵੀ ਪਈ।
ਨਾ, ਇੰਨੀ ਨਹੀਂ ਦੀ ਪਰ।
ਲਓ ਬਾਈ ਜੀ, ਧੰਨਵਾਦ ਬਹੁਤ ਬਹੁਤ। ਬਾਈ ਕੀ ਹਾਲ ਆ?
ਠੀਕ ਹੈ ਵੀਰੇ, ਵਧੀਆ।
ਪੰਜਾਬ ਪੁਲਿਸ ਸਖਤ ਡਿਊਟੀਆਂ ਤੋਂ ਬਾਅਦ ਖਾਣਾ ਖਾਂਦੀ ਹੋਈ। ਕਿਹੜਾ ਏਰੀਆ ਵੀਰੇ?
ਬਰਨਾਲਾ ਵੀਰੇ।
ਠੀਕ ਆ ਵੀਰੇ, ਆਪਣਾ ਨਾਮ?
ਮਲੇਰਕੋਟਲਾ। ਮੁਹੰਮਦ ਅਨੀਸ।
ਆਪਣਾ ਵੀਰੇ?
ਗੁਰਦੀਪ ਸਿੰਘ।
ਆਹ ਮੋੜ ਤੋਂ ਨਾ ਅਗਲਾ ਮੋੜ ਤੋਂ ਮੁੜਨਾ ਨਹੀਂ ਹੈਗਾ, ਉਹ ਸਿੱਧਾ ਹੀ ਚਲੇ ਜਾਣਾ, ਥੋੜੀ ਸੜਕ ਆ ਬਣੀ ਹੋਈ, ਉਹ ਉੱਥੇ ਹੀ ਜਾਂਦੀ ਆ ਮਕਬਰੇ ਦੇ।
ਇਬਰਾਹਿਮ ਲੋਧੀ ਦੀ ਬੇਟੀ ਦਾ ਮਕਬਰਾ, ਪੰਜਾਬੀਆਂ ਦਾ ਤਾਜ ਮਹਿਲ ਕਹਿ ਸਕਦੇ ਹਾਂ ਆਪਾਂ। ਅੰਦਰੋਂ ਜਾ ਕੇ ਦਿਖਾਉਂਦੇ ਆ ਤੁਹਾਨੂੰ।
ਯਾਰ ਤਾਂ ਬਲੌਗ ਨੂੰ ਛੱਡ
ਸਾਡੇ ਹੁੰਦੇ ਸਾਡੇ ਹੁੰਦੇ ਜਾਣਾ ਸੀ ਤੇਰੇ
ਅੱਛਾ, ਉਂਝ ਹੀ ਟਿਕਾਏ ਹੋਏ ਆ ਬਾਈ।
ਮਿਸਰ ਦੇ ਪੈਰਾਮਿਡ ਵਾਲਾ ਕੰਮ ਹੈ।
ਅੱਛਾ, ਕਿਆ ਬਾਤਾਂ ਨੇ। ਪਰ ਬਾਈ ਮਾੜਾ ਮੋਟਾ ਚੂਨਾ ਤਾਂ ਲਾਇਆ ਹੀ ਹੋਊਗਾ।
ਆ ਉਸ ਟਾਈਮ ਕੁਛ ਤਾਂ
ਹੂੰ
ਪੱਥਰ ਲਾਇਆ ਕੱਲਾ, ਚੂਨਾ ਕਿੱਥੇ ਆ?
ਆਹ ਦੇਖ।
ਨਹੀਂ ਬਾਈ, ਚੂਨਾ ਲੱਗਾ ਆ ਜੋੜਾਂ 'ਤੇ ਕੀ ਆ?
ਹੁਣ ਦੀ ਲਾਇਆ ਵਾ, ਉੱਪਰ ਦੇਖ ਤੂੰ ਇਮਾਰਤ ਸਾਰੀ।
ਅੱਛਾ
ਬਾਈ ਜਰਾ।
ਆਹ ਦੇਖ।
ਆ ਬਾਈ, ਇਮਾਰਤਾਂ ਦੇ ਵੀ ਇਕੱਲੇ ਪੱਥਰ ਟਿਕਾਏ ਹੋਏ ਆ, ਕੋਈ ਸੀਮੈਂਟ ਨਹੀਂ ਵਰਤਿਆ, ਕੋਈ ਚੂਨਾ ਨਹੀਂ ਵਰਤਿਆ।
ਉਹ ਨਾ ਲਾਓ, ਇਹਦਾ ਬਹੁਤ ਥੋੜਾ ਜੁੱਬਾ ਹੈ।
ਹੂੰ ਕਲਾ ਦੇਖੋ ਤੁਸੀਂ ਉਸ ਸਮੇਂ ਦੀ।
ਉਹਦੇ ਪੱਥਰ ਲੱਗੇ ਉੱਪਰ, ਕੁਝ ਲਿਖਿਆ ਹੋਇਆ ਨਾ, ਕੁਰਾਨ ਦੀ ਆਇਤਾਂ।
ਹੂੰ
ਰਸਤਾ ਮਿਲ ਗਿਆ, ਨਹੀਂ ਤਾਂ ਇੱਥੇ ਆ ਨਹੀਂ ਸਕਦੇ।
ਉਹ ਲਾਲ ਪੱਥਰਾਂ 'ਚ ਦੇਖ ਸਕਦੇ ਹੋ ਤੁਸੀਂ।
ਵੀਡੀਓ ਚਲਾਈ, ਉਹਦੇ ਦੱਸਿਆ ਹੋਣਾ ਵੀ ਕੀ ਆ।
ਜੋ ਜਦੋਂ ਵੀ ਸਰਹੰਦ ਆਓ, ਪਿੰਡ ਮੀਰਾਕੋਟ ਦੇ ਵਿੱਚ ਤੁਸੀਂ ਆ ਇਮਾਰਤ ਜ਼ਰੂਰ ਦੇਖ ਕੇ ਆਇਓ। ਤੁਹਾਨੂੰ ਯੂਰਪ ਦੇ ਵਿੱਚ, ਤੁਹਾਨੂੰ ਮਿਸਰ ਦੇ ਵਿੱਚ ਜਾਣ ਦੀ ਲੋੜ ਨਹੀਂ, ਉਹੋ ਜਿਹੀ ਬਿਲਡਿੰਗ ਤੁਹਾਨੂੰ ਪੰਜਾਬ ਦੇ ਸਰਹੰਦ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਆ। ਧੁੰਦ ਹੈਗੀ ਆ ਤਾਂ ਕਰਕੇ ਇਮਾਰਤ ਸਾਫ਼ ਨਹੀਂ ਦਿਖਦੀ ਬਈ, ਪਰ ਜਦੋਂ ਵੀ ਤੁਸੀਂ ਆਓਗੇ ਇਮਾਰਤ ਜ਼ਰੂਰ ਦੇਖਿਓ। ਅੰਦਰ ਜਾ ਸਕਦੇ ਆ ਆਪਾਂ, ਪਰ ਪੈਰਾਂ ਤੋਂ ਚੱਪਲਾਂ ਜੁੱਤੀਆਂ ਲਾਹ ਕੇ।
ਬਾਈ ਰਣਵੀਰ, ਕਿਵੇਂ ਆ ਮਾਹੌਲ?
ਬਾਹਲਾ ਨਹੀਂ ਬਈ, ਬਹੁਤ ਕਮਾਲ ਆ, ਜਿਵੇਂ ਮਨਜੀਤ ਦੱਸ ਰਿਹਾ ਯਾਰ, ਸਦੀਆਂ ਪੁਰਾਣੀ ਚੀਜ਼ ਆ ਹਨਾ।
ਵੈਸੇ ਮਕਬ ਮਕਬਰਾ ਹੁੰਦਾ ਕਿ ਇੱਥੇ?
ਇਹ ਯਾਰ ਇਹਦੇ ਵਿੱਚ ਮਕਬਰਾ ਦਾ ਉਹ ਆ ਨਾ, ਜਿਵੇਂ ਮੁਸਲਮਾਨਾਂ ਦੇ ਵਿੱਚ ਆ ਨਾ, ਜਿਹੜੀਆਂ ਮਤਲਬ ਇਹਨਾਂ ਨੂੰ ਦਫਨਾਇਆ ਜਾਂਦਾ ਸੀ ਉਰੇ ਜਿਹੜੀਆਂ ਸ਼ਖਸੀਅਤਾਂ ਨੇ।
ਹਾਂ, ਜਿੱਦਾਂ ਦਫਨਾ ਦਿੱਤਾ ਜਾਂਦਾ, ਆਪਣੇ ਸੰਸਕਾਰ ਕਰਦੇ ਆ।
ਹੂੰ ਪਤਾ ਹੀ ਆ ਸਾਰਿਆਂ ਨੂੰ ਚੀਜ਼ ਦਾ ਕਿ ਦੱਸ ਰਹੇ ਨੇ, ਬਾਕੀ ਇਤਿਹਾਸ ਦੇਖ ਕੇ ਪਤਾ ਲੱਗੂਗਾ ਨਾ ਕਿਆ ਚੀਜ਼ ਹੈਗੀ, ਦੱਸ ਰਹੇ ਨੇ।
ਤੇ ਹੈ ਇਬਰ ਇਬਰਾਹਿਮ ਲੋਧੀ ਦੀ ਧੀ ਦਾ ਹੀ ਆ। ਇਤਿਹਾਸ ਵੈਸੇ ਲਿਖਣਾ ਚਾਹੀਦਾ ਯਾਰ, ਕਿਤੇ ਲਿਖਿਆ ਨਹੀਂ ਹੋਇਆ।
ਇਹ ਤਾਂ ਫਿਰ ਪੁਰਾਤਨ ਮਹਿਕਮਾ ਪੰਜਾਬ ਦਾ ਕਰਦੇ ਕਰਦਾ ਹੀ ਇੱਥੇ ਲਿਖ ਕੇ ਲਾ ਦਿੰਦੇ ਵੀ ਇੱਥੇ ਜਿਹੜਾ ਕੋਈ ਛੇੜੇਗਾ ਉਹਨੂੰ ਜੁਰਮਾਨਾ ਹੈ, ਤਿੰਨ ਸਾਲ ਦੀ ਕੈਦ ਹੈ।
ਹੂੰ
ਬਸ ਇਹ ਨਹੀਂ ਲਿਖਦੇ ਨੇ।
ਬਾਕੀ ਹੋਰ ਕਿਤੇ ਲੱਭ ਲਿਆ ਕਿਸੇ ਵੀ ਮਸਜਿਦ 'ਚ, ਕਿਸੇ ਪੁਰਾਣੀ ਇਮਾਰਤ ਸਰਾਂ।
ਇਬਰਾਹਿਮ ਲੋਧੀ ਦਾ ਰਾਜ ਸੀ। ਕਿੱਡੇ ਤਕੜੇ ਤਕੜੇ ਰਾਜਿਆਂ ਨੇ ਇਸ ਮਕਬਰੇ ਦੇ ਵਿੱਚ ਪੈਰ ਪਾਏ ਹੋਣਗੇ, ਪਰ ਅੱਜ ਉਹਨਾਂ ਦਾ ਇਸ ਦੁਨੀਆ ਤੇ ਨਾਮ ਨਿਸ਼ਾਨ ਨਹੀਂ ਰਿਹਾ। ਤੇ ਪੱਥਰ ਦੇਖੋ ਤੁਸੀਂ ਕਿੰਨੇ ਬਾਕਮਾਲ ਟਿਕਾਏ ਹੋਏ ਨੇ, ਕਿੰਨੇ ਭੁਚਾਲ ਲੰਘੇ ਹੋਣਗੇ। ਕਹਿੰਦੇ ਨੇ ਬਿਨਾਂ ਸੀਮੈਂਟ ਤੋਂ, ਬਿਨਾਂ ਚੂਨੇ ਤੋਂ ਇਹ ਪੱਥਰ ਟਿਕਾਏ ਹੋਏ ਨੇ। ਟਾਈਮ ਟਾਈਮ ਦੀਆਂ ਗੱਲਾਂ ਨੇ। ਸਰਹੰਦ ਵਰਗੇ ਸ਼ਹਿਰ ਉੱਜੜ ਗਏ, ਤਕੜੇ ਤਕੜੇ ਬਾਦਸ਼ਾਹਾਂ ਦੇ ਨਾਮੋ ਨਿਸ਼ਾਨ ਮਿਟ ਗਏ, ਉਹਨਾਂ ਦੀਆਂ ਮਕਬਰਿਆਂ ਤੇ ਘਾਹ ਉੱਗੇ ਪਏ। ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ। ਕਿਸੇ ਵੇਲੇ ਇਸ ਬਾਦਸ਼ਾਹ ਦੇ ਆਖੇ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਹੋਣਾ, ਤੇ ਅੱਜ ਰਾਹ ਦੇਖ ਲਓ ਇਹਦੇ ਮਕਬਰੇ ਨੂੰ। ਅਗਲੇ ਬੰਨੇ ਸੂਆ ਤੇ ਸੂਏ ਤੇ ਪੁਲ ਵੀ ਨਹੀਂ ਰੱਖਿਆ ਪਿਆ ਇੰਡੀਅਨ ਸਰਕਾਰ ਨੇ, ਵੀ ਚੱਲ ਕਿਸੇ ਵੇਲੇ ਐਡਾ ਤਕੜਾ ਬਾਦਸ਼ਾਹ ਰਿਹਾ ਸੀ, ਉਹਦੇ ਪੁਲ ਹੀ ਰੱਖ ਦਈਏ ਲੋਕਾਂ ਦੇ ਜਾਣ ਵਾਸਤੇ। ਐਡੇ ਤਕੜੇ ਖਾਲ ਲੰਘ ਕੇ ਸਾਨੂੰ ਪੰਜਾਬ ਦਾ ਇਤਿਹਾਸ ਦੇਖਣਾ ਪੈ ਰਿਹਾ। ਚਲ।
ਰੁਪਏ ਦੀਆਂ ਦੋ ਡਾਇਰੀਜ਼ ਸਿਰਫ ਦਸ ਰੁਪਏ ਵਿੱਚ। ਜਿਹੜੇ ਬੱਚੇ ਕੁਝ ਕਰਨਾ ਚਾਹੁੰਦੇ ਨੇ, ਕੁਝ ਬਣਨਾ ਚਾਹੁੰਦੇ ਨੇ, ਇਹ ਪੋਸਟਰ ਤੇ ਡਾਇਰੀ ਉਹਨਾਂ ਲਈ ਨੇ। ਇਹ ਉਹਨਾਂ ਦੇ ਦਸਵੰਧ ਲਈ ਵੀ ਪੈਸਾ ਜਾਏਗਾ। ਜਿਨ੍ਹਾਂ ਕੋਲ ਪੜ੍ਹਨ ਲਈ ਪੈਸੇ ਨਹੀਂ ਨੇ, ਉਹ ਪਰ ਪੜ੍ਹਨਾ ਚਾਹੁੰਦੇ ਨੇ, ਇਹ ਪੈਸਾ ਉਹਨਾਂ ਦੀ ਸੇਵਾ 'ਚ ਵੀ ਜਾਏਗਾ।
ਚੋਬਰ ਪੱਗ ਬਣਾ ਰਹੇ ਨੇ। ਗੁਰੂ ਦੀਆਂ ਲਾਡਲੀਆਂ ਫੌਜਾਂ। ਕਿਵੇਂ ਆ ਮਿੱਤਰਾ? ਵਧੀਆ ਬਾਈ, ਹੋਰ?
ਵਧੀਆ, ਚੜ੍ਹਦੀ ਕਲਾ। ਠੀਕ ਹੋ?
ਚੜ੍ਹਦੀ ਕਲਾ। ਹੋਰ ਸੈੱਟ ਆ ਸਭ?
ਲੱਗਾ ਵਧੀਆ ਵਧੀਆ, ਸਭ ਠੀਕ ਹੈ।
ਠੀਕ।
ਬਹੁਤ ਵੇਚੀ। ਉਹਨੇ ਦੂਜੀ ਕਿਤਾਬ ਸਿੰਘ ਬ੍ਰਦਰ ਨੂੰ ਦੇ ਦਿੱਤੀ।
ਬੇਗਮਪੁਰੀ ਸਾਹਿਬ ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ, ਚੰਗਾ ਚੱਲੀ ਜਾਂਦਾ ਕੰਮ?
ਮੈਂ ਕਿਹਾ ਆਨੰਦ ਆਏ ਪੈ ਰਿਹਾ, ਪਾਠਕ ਆ ਰਹੇ ਆ, ਕਿਉਂਕਿ ਕਿਤਾਬਾਂ ਦੇ ਸ਼ੌਕੀਨ ਹੀ ਆਣਗੇ ਨਾ ਇੱਥੇ,
ਠੀਕ ਹੈ ਜੀ। ਹੂੰ
ਤੇ ਹੋਰ ਕੋਈ ਨਹੀਂ ਆਊਗਾ।
ਹੂੰ
ਤੇ ਆਉਣ ਜੇ ਏਦਾਂ ਯੰਗ ਜਨਰੇਸ਼ਨ ਆ ਵੀ ਰਹੀ ਆ, ਉਹ ਕੋਈ ਗੱਲ ਨਹੀਂ, ਇਸ ਵਾਰ ਕਿਤਾਬਾਂ ਦੇਖ ਜਾਣਗੇ, ਅਗਲੀ ਵਾਰੀ ਖਰੀਦਣਗੇ। ਚਾਹਤ ਤਾਂ ਪੈਦਾ ਹੋਊਗੀ ਨਾ ਕਿਤਾਬਾਂ ਦੇਖ ਕੇ ਕਿ ਹਾਂ ਵੀ ਇਹ ਵੀ ਇੱਕ ਸੰਸਾਰ ਹੈ।
ਹੂੰ ਠੀਕ ਹੈ।
ਤੇ ਵੈਸੇ ਵੀ ਯੰਗ ਜਨਰੇਸ਼ਨ ਇੰਸਟਾਗ੍ਰਾਮ ਤੇ ਬਾਹਲੀ ਆ ਹੁਣ, ਤੇ ਉਹ ਇੰਸਟਾਗ੍ਰਾਮ ਤੇ ਜਿਹੜੀਆਂ ਕਿਤਾਬਾਂ ਪਪੂਲਰ ਆ, ਉਹ ਇੱਥੇ ਆ ਕੇ ਚੱਕ ਕੇ ਦੇਖਦੇ ਆ ਵੀ ਹਾਂ ਯਾਰ ਆ ਮਿਲਾਂਗੇ ਜ਼ਰੂਰ ਆ।
ਹੂੰ ਹੂੰ ਠੀਕ ਹੈ ਜੀ। ਤੀਵੀਆਂ ਦੀ ਜੰਜ, ਮਨਜੀਤ ਸਿੰਘ ਰਾਜਪੁਰਾ।
ਤੀਵਿਆਂ ਦੀ ਜੰਗ ਰਾਜਪੁਰਾ, ਤੇ ਇਹਦੇ ਪਰ ਮੇਰੇ ਤੇ ਆਰਟੀਕਲ ਲਿਖਿਆ ਉਹਨੇ ਸ਼ਬਦਾਂ ਦਾ ਸੀਰੀ।
ਹੂੰ।
ਤੇ ਮੇਰੇ ਬਾਰੇ ਉਹਦੇ ਜਿਹੜੇ ਦੋ ਸ਼ਬਦ ਜਿਹੜੇ ਮੈਂ ਸੰਖੇਪ ਜਿਹੇ ਚ ਦੱਸੂਗਾ। ਉਹ ਕਹਿੰਦਾ, ਕਿਤਾਬਾਂ ਦੀ ਮੰਡੀ 'ਚ ਪੈਂਦੇ ਗੁਲਗੁਲਿਆਂ ਦੇ ਰੌਲੇ 'ਚ ਇੱਕ ਬੰਦਾ ਆਪਣਾ ਵੱਖਰਾ ਹੀ ਖੋਏ ਵਾਲਾ ਕੜਾਹਾ ਚੜਾਈ ਬੈਠਾ ਹੈ। ਉਹ ਕੜਾਹੇ 'ਚੋਂ ਇੱਕ ਪਿੰਨੀ ਚੁੱਕਦਾ, ਸਾਹਮਣੇ ਵਾਲੇ ਨੂੰ ਫੜਾਉਂਦਾ, ਕਹਿੰਦਾ ਖਾ ਕੇ ਵੇਖ। ਪਰ ਬੰਦਾ ਉਹਦਾ ਸਵਾਦ ਵੇਖਣ ਦੀ ਥਾਂ ਪਿੰਨੀ ਆਪਣੇ ਝੋਲੇ 'ਚ ਪਾ ਕੇ ਕਹਿੰਦਾ, ਇਹ ਜਸਵੀਰ ਬੇਗਮਪੁਰੀ ਦੀ ਪਿੰਨੀ ਆ, ਘਰ ਜਾ ਕੇ ਰਜਾਈ 'ਚ ਬੈਠ ਕੇ ਸਵਾਦ ਨਾਲ ਖਾਵਾਂਗੇ। ਤੇ ਐਂਡ ਜਦੋਂ ਇਹ ਕਰਦਾ ਆ ਤੇ ਕਹਿੰਦਾ ਵੀ ਪੰਜਾਬ 'ਚ ਆਮ ਲੋਕਾਂ ਨੂੰ ਕਿਤਾਬਾਂ ਪੜ੍ਹਾਉਣਾ ਝੋਟਿਆਂ ਨੂੰ ਕਬੱਡੀ ਖਿਡਾਉਣ ਵਰਗੀ ਗੱਲ ਹੈ, ਤੇ ਜਸਵੀਰ ਬੇਗਮਪੁਰੀ ਅਜਿਹੀ ਕਬੱਡੀ ਖਿਡਾਉਣ ਵਾਲਿਆਂ ਦਾ ਉਸਤਾਦ। ਕਹਿੰਦਾ ਮਾੜਕੂ ਜਿਹਾ ਕਵੀ ਟੰਗ ਅੜਾ ਕੇ ਬਹਿ ਗਿਆ ਸ਼ਬਦਕੋਸ਼ ਦੇ ਬੂਹੇ ਤੇ, ਅਖੇ ਮੈਂ ਨਹੀਂ ਆਉਣ ਦੇਣੇ ਐਨੇ ਅੰਗਰੇਜ਼ੀ ਦੇ ਸ਼ਬਦ ਪੰਜਾਬੀ ਸ਼ਬਦਕੋਸ਼ ਵਿੱਚ।
ਹਾਂ, ਕੀ ਬਾਤ ਹੈ।
ਕਹਿੰਦਾ ਓਏ ਆਉਣ ਦੇ ਕਵੀਆ ਆਉਣ ਦੇ, ਅੰਦਰੋਂ ਭਾਸ਼ਾ ਵਿਗਿਆਨੀ ਬੋਲਿਆ, ਨਾ ਆਉਣ ਦੇ ਆਪਣੀ ਕਵਿਤਾ ਵਿੱਚ, ਡਿਕਸ਼ਨਰੀ ਵਿੱਚ ਤਾਂ ਆਉਣ ਦੇ। ਕਹਿੰਦਾ ਅੱਗੇ ਨਹੀਂ ਆਈ ਲਾਲਟੈਨ, rail, timepiece, radio, clock, X-ray, T V, video, test tube. ਕਹਿੰਦਾ ਇਹ ਤਾਂ ਤੇਰੀ ਕਵਿਤਾ 'ਚ ਵੀ ਆ ਗਿਆ। ਕਹਿੰਦਾ ਹਜੂਰ ਇੱਕ ਲਫ਼ਜ਼ ਥੋੜੀ ਨੇ, ਇਹ ਤਾਂ ਚੀਜ਼ਾਂ ਨੇ, ਚੀਜ਼ਾਂ ਨੂੰ ਹੁਣ ਮੈਂ ਕਿਹੜਾ ਰੋਕਦਾ, ਜੰਮ ਜੰਮ ਆਉਣ। Incubator, inhaler, aquarium, inverter, dish, C D, V C D, D V D. ਕਹਿੰਦਾ ਜੰਮ ਜੰਮ ਆਉਣ ਆਪਣੇ ਪਿਤਾਵਾਂ, ਮਾਤਾਵਾਂ, ਨਿਰਮਾਤਾਵਾਂ ਦੇ ਰੱਖੇ ਹੋਏ ਨਾਵਾਂ ਸਮੇਤ, ਮੈਂ ਕਦੋਂ ਰੋਕਦਾ? ਤੇ ਮੈਂ ਉਹਨਾਂ ਵਿੱਚੋਂ ਨਹੀਂ ਜਿਹੜੇ ਬੀਅਰ ਨੂੰ ਜਵੇਰਾ ਤੇ ਰਮ ਨੂੰ ਫਨੇਰਾ ਤੇ ਵਾਈਨ ਨੂੰ ਦਕਸ਼ਰਾ ਕਹਿਣ ਦੀ ਸਲਾਹ ਦਿੰਦੇ ਆ। ਕਹਿੰਦਾ ਪਰ ਜਦੋਂ ਤੁਸੀਂ ਸੂਚਨਾ ਦੇ ਹੁੰਦਿਆਂ ਇਨਫੋਰਮੇਸ਼ਨ ਦੇ ਨਾਲ, ਇਕਰਾਰਨਾਮੇ ਦੇ ਹੁੰਦਿਆਂ ਐਗਰੀਮੈਂਟ ਨਾਲ, ਅਸਰ ਦੇ ਪ੍ਰਭਾਵ ਦੇ ਹੁੰਦਿਆਂ ਇਫੈਕਟ ਨਾਲ, ਸਤ੍ਹਾ ਦੇ ਹੁੰਦਿਆਂ ਸਰਫੇਸ ਨਾਲ ਅੱਕ ਮਟੱਕਾ ਕਰਦੇ ਹੋ ਤਾਂ ਮੈਨੂੰ ਅਜੀਬ ਲੱਗਦਾ।
ਛੜਿਆਂ ਲਈ ਲੈ ਆਓ ਭਾਵੇਂ ਮੇਮਾ ਭਾਵੇਂ ਕਦੇਸਣਾ, ਪਰ ਵਿਆਹਿਆਂ ਵਰਿਆਂ ਦੇ ਘਰੀ ਸੌਂਕਣਾ ਕਿਉਂ ਬਾਲਦੇ ਹੋ?
ਹੂੰ
ਵਸਦੇ ਰਸਦੇ ਘਰ ਕਿਉਂ ਉਜਾੜਦੇ ਹੋ? ਕਹਿੰਦਾ ਓਏ ਕਵੀਆ ਕਮਲਿਆ, ਅਸੀਂ ਕੋਈ ਵਿਚੋਲੇ ਨਹੀਂ, ਅਸੀਂ ਸਿਰਫ ਗਿਣਤੀ ਕਰਦੇ ਹਾਂ ਕਿ ਕਿ ਲੋਕ ਕਿਸੇ ਲਫ਼ਜ਼ ਨੂੰ ਕਿੰਨੀ ਵਾਰੀ ਲਿਖਦੇ, ਪੜ੍ਹਦੇ, ਬੋਲਦੇ ਆ।
ਹੂੰ
ਇਸੇ ਆਧਾਰ ਤੇ ਅਸੀਂ ਕਿਸੇ ਲਫ਼ਜ਼ ਨੂੰ ਡਿਕਸ਼ਨਰੀ ਵਿੱਚ ਥਾਂ ਦੇਣ ਦਾ ਫੈਸਲਾ ਕਰਦੇ ਹਾਂ। ਇਹਨੂੰ ਫਰੀਕੁਐਂਸੀ ਕਹਿੰਦੇ ਆ। ਤੂੰ ਵਾਰ-ਵਾਰ ਤਾਂ ਕਹਿ ਲਾ ਜਾਂ ਕੋਈ ਹੋਰ ਲਫ਼ਜ਼ ਘੜ ਲੈ ਤੇ ਜਾਂ ਅਖਬਾਰਾਂ ਪੜ੍ਹ, ਲੋਕਾਂ ਦੇ ਮੂੰਹ ਫੜ, ਸਾਡੇ ਨਾਲ ਲੜਨ ਦੀ ਥਾਂ ਉਹਨਾਂ ਨਾਲ ਲੜ ਜਿਹੜੇ ਆਬੂ ਰੋਡ ਤੇ ਖਿੱਲਾਂ ਖਾਣ ਦੀ ਥਾਂ ਪੌਪਕਾਰਨ ਖਾਣੇ ਪਸੰਦ ਕਰਦੇ ਆ, ਤੇ ਉਹ ਦੇਖ ਆਲੂ ਸੜਕਾਂ ਤੇ ਰੁਲੇ ਫਿਰਦੇ ਆ ਤੇ ਪੋਟੈਟੋ ਚਿਪਸ ਕਾਰਾਂ ਚੜੇ ਫਿਰਦੇ ਆ।
ਹੂੰ
ਤਾਂ ਜਾ ਕੇ ਕਵੀ ਨੂੰ ਗੱਲ ਸਮਝ ਆਈ ਕਿ ਕਿੱਥੇ ਅਸਲ ਵਿੱਚ ਲੜ ਰਹੀ ਹੈ ਭਾਸ਼ਾ ਜ਼ਿੰਦਗੀ ਤੇ ਮੌਤ ਦੀ ਲੜਾਈ।
ਹੂੰ
ਉਹਨੇ ਸ਼ਬਦਕੋਸ਼ ਦੇ ਬੂਹੇ ਤੋਂ ਆਪਣੀ ਟੰਗ ਪਾਸੇ ਹਟਾਈ ਤੇ ਲਫ਼ਜ਼ਾਂ ਨੂੰ ਕਹਿਣ ਲੱਗਾ, ਲੰਘ ਆਓ ਭਾਈ ਜਿਹੜੇ ਜਿਹੜੇ ਕਰਦੇ ਆ ਕੁਆਲੀਫਾਈ। ਕਵੀ ਨੂੰ ਸਮਝ ਆਈ ਕਿ ਭਾਸ਼ਾ ਨੂੰ ਭਾਸ਼ਾ ਵਿਗਿਆਨੀ ਨਹੀਂ, ਉਹ ਲੋਕ ਬਣਾਉਂਦੇ ਜਿਹੜੇ ਜੂਝਦੇ ਨੇ ਖੇਤਾਂ ਵਿੱਚ, ਕਾਰਖਾਨਿਆਂ ਵਿੱਚ, ਵਰਕਸ਼ਾਪਾਂ ਵਿੱਚ, ਆਪਣੇ ਮਨਾਂ ਵਿੱਚ, ਆਤਮਾਵਾਂ ਵਿੱਚ। ਤੇ ਸਿਰਫ ਭਾਸ਼ਾ ਨੂੰ ਬਚਾਇਆ ਨਹੀਂ ਬਚਦੀ ਹੁੰਦੀ ਕੋਈ ਭਾਸ਼ਾ। ਭਾਸ਼ਾ ਬਚਦੀ ਹੈ ਸਦਾ ਕਿਸੇ ਮਹਾਨ ਖਿਆਲ, ਮਹਾਕਰੁਣਾ, ਕਿਸੇ ਮਹਾ ਲਹਿਰ ਦਾ ਸਰਗੁਣ ਸਰੂਪ ਬਣ ਕੇ। ਤਾਂ ਕਵੀ ਨੂੰ ਯਾਦ ਆਏ ਉਹ ਲੋਕ ਜਿਨ੍ਹਾਂ ਨੇ ਬੁਰੇ ਵਕਤਾਂ ਵਿੱਚ ਮੱਕੀ ਨੂੰ ਬਸੰਤ ਕੌਰ, ਗਾਜਰਾਂ ਨੂੰ ਗੋਬਿੰਦੀਆਂ, ਖੀਰ ਨੂੰ ਬਾਹਮਣੀ, ਮੂਲੀ ਨੂੰ ਕਰਾੜੀ, ਬਹਾਰੀ ਨੂੰ ਸੁੰਦਰੀ, ਤਲਾਈ ਨੂੰ ਸੁਖਦੇਈ, ਹਾਂਡੀ ਨੂੰ ਜਗਨਨਾਥੀ, ਬਿੱਲੀ ਨੂੰ ਮਣਕਾ ਮਲਕਾ, ਸ਼ਾਮ ਨੂੰ ਅੰਜਨੀ ਤੇ ਰਾਤ ਨੂੰ ਕਾਲੀ ਦੇਵੀ, ਨੀਂਦ ਨੂੰ ਧਰਮਰਾਜ ਦੀ ਧੀ ਤੇ ਠੰਡੀ ਹਵਾ ਦੇ ਬੁੱਲਿਆਂ ਨੂੰ ਇੰਦਰਾਣੀ ਦੇਵੀ ਦੀਆਂ ਜੱਫੀਆਂ ਕਹਿ ਕੇ ਹੱਸ ਹਸਾ ਲਿਆ
ਹਾਂ ਹੂੰ
ਹੂੰ ਹੂੰ ਕੀ ਬਾਤ
ਹਾਂ, ਕਿਆ ਬਾਤ ਹੈ, ਨਿਹੰਗ ਸਿੰਘਾਂ ਦੇ ਬੋਲੇ।
ਤੇ ਆਪਣਾ ਤੇ ਆਪਣਾ ਜਹਾਨ ਰੰਗਲਾ ਬਣਾ ਲਿਆ ਤੇ ਬੁਰੇ ਵਕਤਾਂ ਨੂੰ ਭਲੇ ਬਣਾ ਲਿਆ।
ਹੂੰ
ਕਹਿੰਦਾ ਜਿਹੜੇ ਜੁੱਤੀ ਨੂੰ ਅਥੱਕ ਸਵਾਰੀ, ਤਾਪ ਨੂੰ ਧਰਮਰਾਜ ਦਾ ਪੁੱਤ, ਚਿਣੀ ਹੋਈ ਚਿਖਾ ਨੂੰ ਕਾਠਗੜ੍ਹ, ਰੋਣ ਪਿੱਟਣ ਨੂੰ ਮਾਰੂ ਰਾਗ, ਟੁੱਟੀ ਛੰਨ ਨੂੰ ਸ਼ੀਸ਼ ਮਹਿਲ, ਝਾੜੂ ਬਰਦਾਰ ਨੂੰ ਸੂਬੇਦਾਰ, ਟਾਕੀਆਂ ਵਾਲੀ ਗੋਦੜੀ ਨੂੰ ਹਜ਼ਾਰ ਮੇਖੀ, ਨੋਟਾਂ ਨੂੰ ਛਿੱਲੜ, ਸਿੱਕਿਆਂ ਨੂੰ ਠੀਕਰੇ ਤੇ ਗਜਾ ਕਰਨ ਨੂੰ ਮਾਮਲਾ ਉਗਰਾਣਾ ਕਹਿ ਕੇ ਸ਼ਹਿਨਸ਼ਾਹ ਬਣ ਬਹਿੰਦੇ ਤੇ ਸਦਾ ਚੜ੍ਹਦੀ ਕਲਾ 'ਚ ਰਹਿੰਦੇ।
ਹੂੰ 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 ਆਹ, ਕਿਆ ਬਾਤ ਹੈ, ਕਿਆ ਬਾਤ ਹੈ,
ਵਾਹ ਬਈ ਬੰਬਰ।
ਉਹ ਜਿਹੜੇ ਖੁੰਡੇ ਨੂੰ ਕਾਨੂੰਗੋ, ਬੋਲੇ ਨੂੰ ਚੁਬਾਰੇ ਚੜ੍ਹਿਆ, ਰੇਲ ਨੂੰ ਭੂਤਨੀ, ਮੱਛੀ ਨੂੰ ਜਲ ਤੋਰੀ, ਬੈਂਗਣ ਨੂੰ ਇੱਕ ਟੰਗਾ ਬਟੇਰਾ, ਵੜੇਵੇਂ ਨੂੰ ਕੱਪੜ ਬੀਜ, ਕੇਹੀ ਨੂੰ ਪਤਾਲ ਮੋਚਣੀ ਮੋਚਣੀ, ਸੂਈ ਨੂੰ ਜੋੜ ਮੇਲਣੀ, ਛਾਨਣੀ ਨੂੰ ਸਜਾਖੀ, ਛੱਜ ਨੂੰ ਗੁਣਗ੍ਰਹਿ, ਮਿਰਚ ਨੂੰ ਲੜਾਕੀ, ਹੁੱਕਾ ਪੀਣੇ ਨੂੰ ਗਧੀ ਚੁੰਘ, ਭੰਗ ਛਾਨਣ ਵਾਲੇ ਰੁਮਾਲ ਦੀਆਂ ਕੰਨੀਆਂ ਨੂੰ ਸ਼ੇਰ ਦੇ ਕੰਨ ਤੇ ਚੁੱਲ੍ਹੇ ਦੀਆਂ ਲੱਕੜਾਂ ਨੂੰ ਮਸ਼ਾਲਾਂ ਕਹਿ ਕੇ ਆਪਣੀ ਕਵਿਤਾ ਦਾ ਜਹਾਨ ਰੁਸ਼ਨਾ ਲੈਂਦੇ।
ਹੂੰ ਕਿਆ ਬਾਤ ਹੈ।
ਜਿਨ੍ਹਾਂ ਨੇ ਗੰਨੇ ਨੂੰ ਬ੍ਰਹਮ ਰਸ, ਹਲਦੀ ਨੂੰ ਕੇਸਰ, ਗੰਢੇ ਨੂੰ ਰੂਪਾ ਆਖ ਕੇ ਰੁੱਖਾ ਸੁੱਖੇ ਨੂੰ ਅੰਤਾਂ ਦਾ ਸਵਾਦ ਬਣਾ ਕੇ ਖਾ ਲਿਆ।
ਹੂੰ
ਕੜਕਦੀਆਂ ਧੁੱਪਾਂ ਵਿੱਚ ਰੁੱਖ ਨੂੰ ਸਬਜ਼ ਮੰਦਰ ਬਣਾ ਲਿਆ ਤੇ ਜਿਹੜੇ ਸ਼ਬਦਾਂ ਦੀ ਛਾਵੇਂ ਦੁੱਖ ਦੇ ਥਲਾਂ ਨੂੰ ਹੱਸ ਕੇ ਪਾਰ ਕਰ ਲਿਆ।
ਉਹ ਹਸਮੁਖ, ਹਾਜ਼ਰ ਜਵਾਬ, ਹੌਸਲੇ ਵਾਲੇ ਕਲਾਧਾਰੀ ਬੜੇ ਕਰਾਮਾਤੀ ਲੋਕ ਸਨ। ਉਹਨਾਂ ਦੀ ਟਕਸਾਲ ਸ਼ਬਦ ਕੀ ਘੜਦੀ, ਨਵੇਂ ਬੰਦੇ ਘੜਦੀ, ਨਵੇਂ ਲੋਕ ਪਰਲੋਕ ਸਿਰਜਦੀ। ਉਹਨਾਂ ਦੇ ਮੂੰਹੋਂ ਆਪਣਾ ਨਵਾਂ ਨਾਮ ਸੁਣ ਕੇ ਚੀਜ਼ਾਂ ਹੱਸ ਪੈਂਦੀਆਂ।
ਹੂੰ
ਪੈਰ ਦੀ ਧੂੜ ਬਣਾ ਲਈਆਂ ਜਿਨ੍ਹਾਂ ਨੇ ਸਲਤਨਤਾਂ, ਕੌਡੀਆਂ ਕਰ ਦਿੱਤੇ ਮੋਤੀਆਂ ਜੜੇ ਤਾਜ, ਤਖਤੇ ਤਊ ਸੁਆਹ ਤੇ ਕੱਖੋਂ ਹੌਲੇ ਕਰ ਦਿੱਤੇ ਜਿਨ੍ਹਾਂ ਨੇ ਆਲਮਗੀਰ ਸ਼ਹਿਨਸ਼ਾਹ ਕਹਿ ਕੇ ਆਪਣੇ ਗੁਰੂ ਨੂੰ ਸੱਚਾ ਪਾਤਸ਼ਾਹ।
ਹੂੰ
ਕਵੀ ਨੂੰ ਯਾਦ ਆਇਆ ਮਹਾਕਵੀ ਜਿਸ ਨੇ ਇੱਕ ਨਜ਼ਰ ਪਾ ਕੇ ਆਰਤੀ ਦੇ ਥਾਲ ਨੂੰ ਬ੍ਰਹਿਮੰਡ ਤੱਕ ਫੈਲਾਤਾ। ਕਵੀ ਨੂੰ ਯਾਦ ਆਏ ਅਬਿੱਧਾ, ਲਕਸ਼ਣਾ, ਵਿਅੰਜਨਾ, ਸਫੌਟ ਤੇ ਨੌ ਰਸ ਜਿਹੜੇ ਸ਼ਾਨ ਨਾਲ ਜਾਂਦੇ ਨੇ ਦੇਸ਼ ਵਿਦੇਸ਼ ਦੇ ਸੈਮੀਨਾਰਾਂ ਵਿੱਚ ਆਪਣੀ ਭਾਸ਼ਾ ਬੋਲਦੇ। ਕਵੀ ਨੂੰ ਯਾਦ ਆਇਆ ਉਹ ਨਾਰਾ ਕਿ ਮਾਂ ਬੋਲੀ ਜੇ ਭੁੱਲ ਜਾਓਗੇ ਕੱਖਾਂ ਵਾਂਗੂ ਰੁਲ ਜਾਓਗੇ। ਨਾਲ ਹੀ ਯਾਦ ਆਏ ਉਹ ਲੋਕ ਜੋ ਮਾਂ ਬੋਲੀ ਨੂੰ ਨਹੀਂ ਭੁੱਲੇ, ਫਿਰ ਵੀ ਕੱਖਾਂ ਵਾਂਗੂ ਰੁਲ ਰਹੇ ਆ।
ਹੂੰ
ਕਵੀ ਉੱਠ ਕੇ ਚਲਾ ਗਿਆ ਸ਼ਬਦਕੋਸ਼ ਦੇ ਬੂਹੇ ਤੇ, ਸੋਚਦਾ ਕਿ ਜੇ ਕੱਖਾਂ ਵਾਂਗ ਰੁਲਦਿਆਂ ਨੂੰ ਦੇ ਸਕੀਏ ਕੋਈ ਮਹਾਨ ਖਾਬ, ਖਿਆਲ, ਲਹਿਰ, ਜੇ ਦੇ ਸਕੀਏ ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਨੂੰ ਤਾਣ, ਨਿਓਟਿਆਂ ਨੂੰ ਨੋਟ, ਨਿਆਸਰਿਆਂ ਨੂੰ ਆਸਰਾ, ਤਾਂ ਸ਼ਾਇਦ ਮਾਂ ਬੋਲੀ ਬਚ ਜਾਵੇ। ਕੱਖਾਂ ਵਾਂਗ ਰੁਲਦੇ ਆਪਣੇ ਜਾਇਆਂ ਦੇ ਸਹਾਰੇ ਜੇ ਨੀਚਾਂ ਨੂੰ ਸੰਭਾਲ ਲਈਏ ਤਾਂ ਖਬਰੇ ਹੋ ਜਾਵੇ ਨਜ਼ਰ ਦੀ ਬਖਸ਼ੀਸ ਥੀ ਜਾਣ ਤਨ ਮਨ ਤੇ ਸ਼ਬਦ ਹਰੇ।
ਹੂੰ ਵਾਹ, ਕਮਾਲ ਆ ਯਾਰ।
ਰੱਬੀ ਮੌਕਾ ਖੁੰਝ ਗਿਆ ਜੇ ਹੱਥੋਂ।
ਹਿੰਦੀ ਹੈ ਕਲਾ ਦਾ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉ।
ਯੂਨੀਵਰਸਿਟੀ ਸਰਹੰਦ ਦੇ ਵਿੱਚ ਆ ਆਪਾਂ, ਪੁਸਤਕ ਮੇਲਾ ਲੱਗਿਆ ਹੋਇਆ। ਬਾਈ ਹੁਣਾਂ ਨੇ ਆਪਾਂ ਨੂੰ ਆ ਬੈਗ ਗਿਫਟ ਕੀਤਾ ਹੋਇਆ, ਗੁਰਮੁਖੀ ਲਿਪੀ ਉਕਰੀ ਹੋਈ ਆ ਇਹਦੇ ਵਿੱਚ। ਨਾਲ ਬਾਈ ਰਮਨ ਖੋਸਾ ਦੀਆਂ ਦੋ ਤਸਵੀਰਾਂ ਨੇ ਤੇ ਬਾਈ ਹੁਣਾਂ ਦਾ ਪੇਜ ਆ ਇੰਸਟਾਗ੍ਰਾਮ ਦੇ ਉੱਤੇ ਦੇਸ ਪੰਜਾਬ, ਇਸ ਨੂੰ ਫੋਲੋ ਕਰਿਓ।
ਬਾਈ ਜੀ।
ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਕੋਈ ਗੱਲ ਨਹੀਂ ਜੀ।
ਹਾਂ, ਤੇ ਵੀਰੇ ਆਪਣੇ ਬਾਰੇ ਦੱਸ ਦਿਓ ਥੋੜਾ ਬਹੁਤਾ।
ਬਾਈ ਜੀ, ਸਾਡੀ ਕਿਤਾਬਾਂ ਦੀ ਸਟਾਲ ਆ ਗਈ। ਅਸੀਂ ਗੁਰੂ ਗ੍ਰੰਥ ਸਾਹਿਬ ਜਿਹੜੀ ਯੂਨੀਵਰਸਿਟੀ ਆ ਫਤਿਹਗੜ੍ਹ ਸਾਹਿਬ ਵਿਖੇ, ਸਰਹੰਦ ਸਭਾ ਦੇ ਉੱਤੇ ਅਸੀਂ ਇਹ ਪ੍ਰਦਰਸ਼ਨੀ ਲਗਾਈ ਹੋਈ ਹੈਗੀ।
ਜੀ
ਸਾਡੀ ਸਟਾਲ ਦਾ ਨਾਮ ਆ ਦੇਸ਼ ਪੰਜਾਬ ਕਿਤਾਬ ਘਰ ਤੇ ਅਸੀਂ ਇਹਦੇ ਵੱਲੋਂ ਇੱਕ ਵਧੀਆ ਵਧੀਆ ਕਿਤਾਬਾਂ ਜਿਹੜੀਆਂ ਤਾਂ ਜੋ ਸਮਾਜ ਦੇ ਅੰਦਰ ਰੌਸ਼ਨ ਦਿਮਾਗ ਪੈਦਾ ਹੋ ਸਕੇ, ਨੌਜਵਾਨੀ ਆ ਜਿਹੜੀ ਉਹ ਕਿਤਾਬਾਂ ਦੇ ਨਾਲ ਜੁੜ ਸਕੇ।
ਜੀ।
ਤੇ ਇਸ ਤੋਂ ਇਲਾਵਾ ਸਾਡੇ ਜੋ ਪੰਜਾਬ ਪੰਜਾਬੀਅਤ ਦੇ ਨਾਲ ਜੁੜ ਕੇ ਜੋ ਮਤਲਬ ਕਲਚਰ ਆ ਉਹਨੂੰ ਵੀ ਪ੍ਰਮੋਟ ਕਰਨ ਦੇ ਲਈ ਅਸੀਂ ਮਤਲਬ ਬੈਗ ਲੈ ਕੇ ਆਏ ਆ, ਜਿਹੜੇ ਬੈਗ ਸਾਡੀ ਭੈਣ ਰੁਪਿੰਦਰ ਬਣਾਉਂਦੀ ਆ, ਤੁਸੀਂ ਉਹਦੀਆਂ ਵੀਡੀਓਜ਼ ਵੀ ਦੇਖਦੇ ਹੋਵੋਗੇ। ਤੇ ਮਫਲਰ ਨੇਗੇ, ਨਾਲ ਅਸੀਂ ਪੋਸਟਰ ਜਿਹੜੇ ਗੇ ਸਾਡੇ ਘਰਾਂ ਦੇ ਅੰਦਰ ਲਾਉਣ ਲਈ, ਜਿਨ੍ਹਾਂ ਪੋਸਟਰਾਂ ਦੇ ਉੱਤੇ ਮਹਾਨ ਇਨਕਲਾਬੀਆਂ ਦੀਆਂ ਜਿਹੜੀਆਂ ਫੋਟੋਜ਼ ਨੇ, ਕੋਟੇਸ਼ਨਾਂ ਨੇਗੀਆਂ ਤੇ ਇਦਾਂ ਦੀਆਂ ਮਤਲਬ ਚੀਜ਼ਾਂ ਅਸੀਂ ਮਤਲਬ ਲੈ ਕੇ ਆਏ ਆਂਗੇ। ਬਾਈ ਜੀ ਹੁਣੀ ਸਾਡੀ ਸਟਾਲ ਤੇ ਪਹੁੰਚੇ ਨੇ ਤੇ ਸਰਹੰਦ ਸਭਾ ਦੇ ਉੱਤੇ ਸਾਈਕਲ ਦੇ ਉੱਤੇ ਆਏ ਨੇ, ਬਹੁਤ ਚੰਗਾ ਸੁਨੇਹਾ ਦੇ ਰਹੇ ਨੇਗੇ ਸਮਾਜ ਦੇ ਲਈ ਤੇ ਅਸੀਂ ਇਹਨਾਂ ਦਾ ਸਗੋਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆਂਗੇ। ਇਹ ਸਟਾਲ ਆ, ਸ਼ਾਲ ਸਾਡੇ ਕੋਲ ਵਿਕ ਚੁੱਕੇ ਆਗੇ। ਇਹ ਹੁਣ ਮਤਲਬ ਸਟਾਲ ਕਹਿ ਦਿੰਦੇ ਆ ਨੂੰ ਜਾਂ ਮਫਲਰ ਕਹਿ ਦਿੰਦੇ ਆਗੇ। ਮਫਲਰ ਆਗਾ ਭੈਣ ਨੇ ਬਣਾਇਆ ਹੋਇਆ ਹੈਗਾ ਤੇ ਇਹ ਬੈਗ ਆ ਜਿਹੜਾ
ਹੂੰ ਨਹੀਂ ਸੋਹਣੀ ਗੱਲਬਾਤ ਆ ਬੈਗਾਂ ਵਾਲੀ ਤਾਂ।
ਤੇ ਬੈਗ ਜਿਹੜਾ ਤੁਸੀਂ ਦੇਖਿਆ ਇਹ ਝੋਲਾ ਹੈਗਾ ਜੀ ਨਾਲ।
ਹੂੰ ਠੀਕ ਆ ਬਈ।
ਬਾਕੀ ਤੁਸੀਂ ਦੇਖ ਸਕਦੇ ਹੋ ਇਹ ਅੰਦਰ ਪੋਸਟਰ ਨੇਗੇ ਜਿਹੜੇ ਮਤਲਬ।
ਤੇ ਆਨਲਾਈਨ ਕਿਤਾਬ ਜੇ ਕਿਸੇ ਨੇ ਖਰੀਦਣੀ ਹੋਵੇ ਤਾਂ ਘਰ ਭੇਜ ਦਿੰਦੇ ਹੋ?
ਬਿਲਕੁਲ ਘਰ ਭੇਜਾਂਗੇ ਜੀ।
ਫਿਰ ਆਪਣਾ ਨੰਬਰ ਦੇ ਦਿਓ ਤੁਸੀਂ।
ਮੇਰਾ ਨੰਬਰ ਹੈ ਨੱਬੇ ਦੋ ਸੌ ਤੀਹ ਪਚਾਸੀ ਜ਼ੀਰੋ ਜ਼ੀਰੋ ਸੱਤ। WhatsApp ਦੇ ਉੱਤੇ ਤੁਸੀਂ ਸੁਨੇਹਾ ਘੱਲ ਕੇ ਮਤਲਬ ਕਿਸੇ ਵੀ ਤਰ੍ਹਾਂ ਦੀ ਕਿਤਾਬ ਮੰਗਾਉਣੀ ਆ ਤੇ ਉਹ ਤੁਸੀਂ ਮੰਗਵਾ ਸਕਦੇ ਹੋ ਘਰੇ ਬੈਠ ਕੇ।
ਠੀਕ ਹੈ, ਧੰਨਵਾਦ ਬਾਈ ਬਹੁਤ ਬਹੁਤ।
ਬਹੁਤ ਸ਼ੁਕਰੀਆ।
ਹੁਣ ਤਾਂ ਜਵਾਕ ਨੂੰ ਨਾ ਕੈਂਚੀ, ਨਾ ਕੈਰੀਅਰ, ਨਾ ਡੰਡਾ, ਨਾ ਕਾਠੀ ਦਾ ਪਤਾ ਹੀ ਨਹੀਂ। ਪਹਿਲਾਂ ਕੈਂਚੀ ਚਲਾਉਣਾ, ਮੋਢਾ ਇੱਥੇ ਗੱਦੀ ਦੇ ਧਰਨਾ, ਇੱਕ ਹੱਥ ਆਇਓ, ਜਦੋਂ ਉਹ ਸਿੱਖ ਗਏ ਲੱਗ ਜਾਂਦੇ ਸੀ ਇੱਕ ਦੋ ਦਿਨ।
ਕੈਂਚੀ 'ਤੇ ਲੱਤ ਬਹੁਤ
ਸੱਟਾਂ ਵੀ ਖਾਂਦੇ ਤੇ
ਸੱਟਾਂ ਗਿਰਦੇ ਵੀ ਸੀ। ਅੱਛਾ ਫੇਰ ਕੈਰੀਅਰ ਸਿੱਖਣਾ, ਫੇਰ ਡੰਡੇ ਤੇ ਆਉਣਾ, ਫੇਰ ਕਾਠੀ ਤੇ ਆਉਣਾ। ਹੁਣ ਤਾਂ ਕਾਠੀ ਕੁੱਠੀ ਡੰਡਾ ਸਾਰਾ ਕੁਝ ਭੁੱਲ ਗਏ ਜਵਾਕ।
ਆ ਚੱਲਦਾ ਹੀ ਨਹੀਂ ਯਾਰ ਸਾਈਕਲ ਆਮ ਬੰਦੇ।
ਨਹੀਂ ਉਹ ਜਦੋਂ ਪਤਾ ਬਾਬੂ ਕੀ ਤੀ ਉਹਨੇ ਆਉਣਾ ਤੇਰੇ ਨਾਲ ਬਲਵਿੰਦਰ ਨੇ।
ਉਹ ਕੱਲ ਨੂੰ ਹੈ, ਕੱਲ ਨੂੰ ਹੈ ਉਹਨਾਂ ਟੂਰ ਤੇ।
ਅੱਛਾ ਤੇ ਉਹ ਕੀ ਹੋਇਆ? ਅੱਛਾ ਤੁਸੀਂ ਰੋਟੀ ਖਾਓ।
ਅਸੀਂ ਛੱਕ ਕੇ ਆਏ ਹਾਂ।
ਅੱਛਾ ਅਸੀਂ ਤਾਂ ਤੁਹਾਡੀ ਰੋਟੀ ਲੈ ਕੇ ਆਏ ਹਾਂ, ਮਟਰ ਪਨੀਰ ਲੈ ਕੇ ਆਏ ਹਾਂ।
ਮੈਂ ਖਾ ਲੂੰਗਾ ਜੀ।
ਤੂੰ ਖਾ ਲਾ।
ਬੰਦੇ ਨੂੰ ਭੁੱਖ ਹੋਰ ਲੱਗਦੀ, ਖਾ ਲਓ।
ਨਹੀਂ ਚਾਹੇ ਤੂੰ ਵੀ ਖਾ।
ਨਹੀਂ ਮੈਂ ਲੰਗਰ ਖਾਇਆ, ਇਹ ਕਹਿੰਦਾ ਫੇਰ ਭੁੱਖ ਲੱਗਦੀ।
ਨਾ ਚਾਹੇ ਦਸ ਵਾਰ ਖਾਵੇ। ਇਹਨਾਂ ਦਾ ਨਾਂ ਵੀਰ ਜੀ ਦਾ
ਅਮਰਤ ਸਿੰਘ।
ਮੇਰਾ ਅੰਮ੍ਰਿਤਪਾਲ ਨਾਮ ਆ ਜੀ।
ਅੰਮ੍ਰਿਤਪਾਲ
ਜੀ।
ਉਹ ਸਿੱਧੀ ਨੇ।
ਹਾਂ ਸਿੱਧੀ ਨੇ, ਕੋਈ ਉਹ ਨਹੀਂ ਹੈਗੀ।
ਮੈਂ ਸਿੱਧੀਆਂ ਫੋਟੋਆਂ ਨੇ, ਤੁਸੀਂ ਪੁਰਾਣੀਆਂ ਫੋਟੋਆਂ ਜਿੰਨੇ ਫੌਜ ਦੀਆਂ ਮਰਜ਼ੀ ਦੇਖੋ ਮਿਲ ਜਾਂਦੀਆਂ।
ਤੈਨੂੰ ਮੈਂ ਮੇਰੇ ਬਾਪੂ ਦੀ ਘਰੇ ਦਿਖਾ ਦੂੰ ਉਹ ਫੌਜੀ ਦੀ, ਇਹ ਕਿਹੜੀ ਗੱਲ ਆ? ਉਹੀ ਸਾਫੀ ਜੀ ਤੇ ਬਾਜ਼ਾਰ ਗਏ ਸਬਜ਼ੀ ਸੁਬਜੀ ਲਿਆਂਦੀ, ਕੋਈ ਚੀਜ਼ ਲਿਆਂਦੀ ਮੰਨ ਲੈਣੀ, ਜੇ ਕਿਤੇ ਪੈਣਾ ਉਹੀ ਲੰਬੀ ਵਿਛਾ ਲੈਣੀ, ਨਹਾਉਣਾ ਉਸੇ ਨਾਲ ਪਿੰਡਾ ਸਾਫ਼ ਕਰ ਲੈਣਾ।
ਤੇ ਪੱਗ ਬੰਨ੍ਹਦੇ ਹੁੰਦੇ।
ਆਹ ਦੇਖੋ ਜੀ ਲੜ ਛੋਟਾ ਰਹਿ ਗਿਆ।
ਹਾਂ ਕਿੰਨਾ ਸੋਹਣਾ ਹੁੰਦਾ ਸੀਗਾ
ਨਾ ਏਡਾ ਲੜ ਛੱਡ ਦਿੰਦੇ
ਪੂਰਾ।
ਹਾਂ ਬਿਲਕੁਲ।
ਜਦੋਂ ਤੁਹਾਨੂੰ ਦੱਸਿਆ ਵੀ ਜਵਾਨੀ ਜੀ ਆਉਣ ਲੱਗਿਆ, ਅਸੀਂ ਵੀ ਲੜ ਛੱਡ ਕੇ ਬੰਨ੍ਹਦੇ।
ਅੱਛਾ ਆਮ ਤੌਰ ਤੇ ਰਣਵੀਰ ਮਾਵਾ ਦਵਾਉਂਦੇ ਹੁੰਦੇ ਸੀਗੇ ਜਦੋਂ ਵਿਆਹ ਸ਼ਾਦੀ ਹੋਣੀ ਪੱਗ ਨੂੰ ਮਾਵਾ ਦਵਾ ਕੇ ਲਿਆਉਣਾ।
ਅੱਛਾ
ਜਦੋਂ ਮੈਂ ਅਠਾਰਾਂ ਉੱਨੀ ਸਾਲ ਦਾ ਸੀ ਉਦੋਂ ਤਾਂ ਚਾਦਰਾ ਆਮ ਲਾਉਂਦੇ ਤੇ।
ਮੈਂ ਵੀ ਲਾਇਆ, ਕਾਫੀ ਲਾਇਆ।
ਆਂਦੀ
ਫੇਰ ਆਰ ਕੰਡੀ ਦੀ ਪੱਗ ਆ ਗਈ।
ਉਹ ਆਰ ਕੰਡੀ ਦੀ ਬੜੀ ਉਹ ਹੈ ਨੀ।
ਉਹ ਚ ਮਾਵਾ ਵਿੱਚੇ ਹੁੰਦਾ ਸੀਗਾ ਜੀ।
ਹਾਂ,
ਮਾਵਾ ਦੇ ਕੇ ਪੱਗ ਬੰਨ੍ਹਦੇ ਰਹੇ ਹਾਂ।
ਪਹਿਲਾਂ ਮਾਵਾ ਦਿੰਦੇ ਸੀ, ਜਦੋਂ ਆਰ ਕੰਡੀ ਦੀ ਪੱਗ ਆ ਗਈ ਜੀ, ਉਹ ਚ ਮਾਵਾ ਹੁੰਦਾ ਹੀ ਸੀਗਾ।
ਘਰੇ ਤਿਆਰ ਕਰ ਲੈਣਾ ਮਾਵਾ ਉਹ ਦੇਣਾ, ਫਿਰ ਕਿਤਾਬਾਂ ਵੀ ਉਹਦੇ ਨਾਲ ਜੋੜਦੇ ਰਹੇ ਹਾਂ, ਪੜ੍ਹਦੇ ਤੇ ਉਹੀ ਬਣਾ ਕੇ ਗਿਲਤਾਂ ਦੋਸਤਾਂ ਵੀ ਲਾ ਲੈਂਦੇ।
ਹਾਂ, ਬਸ। ਹਾਂ, ਆਰ ਕੰਡੀ ਦੀ ਪੱਗ ਆਈ, ਡਰਾਈਵਰ ਲੈ ਕੇ ਆਏ ਬਾਹਰੋਂ, ਕਲਕੱਤੇ ਕੰਨੀਓ, ਬੰਬੇ ਕੰਨੀਓ।
ਗਾਣੇ ਵਾਲੇ ਬਹੁਤੇ ਤੁਰਲਾ ਛੱਡ ਕੇ ਹੀ ਬੰਦੇ।
ਹਾਂ, ਤੁਰਲਾ ਛੱਡ ਕੇ ਉਹੀ ਮਾਵਾ ਦਿੱਤਾ ਹੁੰਦਾ ਸੀ ਉਹਨੂੰ।
ਉਹੀ ਮਾਵਾ ਦਿੱਤਾ ਹੁੰਦਾ ਸੀ, ਹੋਰ ਤਾਂ ਕੋਈ ਗੱਲ ਨਹੀਂ।
ਇਹ ਅੰਕਲ ਜੀ, ਤੁਹਾਡੇ ਵਾਲੀ ਉਮਰ ਤੇ ਜਦੋਂ ਮੁੰਡੇ ਸੀਗੇ ਜਵਾਨੀ 'ਚ, ਦੱਸਦੇ ਸੀ ਵੀ ਮੇਲਾ ਆਉਣਾ, ਕੋਈ ਚਾਦਰਾ ਲਾਉਣਾ ਤਾਂ ਤੁਰਲਾ ਛੱਡ ਕੇ ਪੱਗ ਬੰਨ੍ਹ ਕੇ ਜਾਣਾ।
ਮੇਲੇ ਬੜੇ ਰਿਹਾ ਅੱਜ
ਪੂਰੀ ਟੌਰ ਹੁੰਦੀ, ਡਾਂਗ ਹੁੰਦੀ ਸੀ। ਲੜਾਈ ਝਗੜਾ ਹੁੰਦਾ ਸੀ ਉੱਥੇ।
ਅਸੀਂ ਕਹਿੰਦੇ ਇੰਨੇ ਕੁ ਉਮਰ 'ਚ
ਜਿਹੜੀ ਜੂਨਾ ਮੋੜ
ਉੱਥੇ ਨਾ ਮੇਲਾ ਹੁੰਦਾ ਕਿਤੇ ਕਿਤੇ ਸੀ, ਹੁਣ ਤਾਂ ਮੇਲਾ ਬੰਦਿਆਂ ਦੇ ਰੋਹ ਤੇ ਹੀ ਮੇਲਾ।
ਹੂੰ ਹੂੰ।
ਸ਼ਹਿਰਾਂ ਨੂੰ ਜਾਣਾ ਆਉਣਾ, ਅੱਗੇ ਸ਼ਹਿਰਾਂ ਨੂੰ ਕਿਹੜੀਆਂ ਬੁੜੀਆਂ ਜਾਂਦੀਆਂ ਸੀ, ਕਿਹੜੇ ਬੰਦੇ ਜਾਂਦੇ ਸੀ।
ਮੇਲਾ ਹੀ ਹੁੰਦਾ ਤਾ।
ਮੈਂ ਅੱਸੀ ਤੋਂ ਬਿਆਸੀ I T I ਕਰੀ ਆ, ਇੱਕ ਪੈਂਟ ਸ਼ਰਟ ਚ ਕਰੀ ਆ, ਉਹ ਵੀ ਚਾਚੇ ਦੇ ਚ।
ਇੱਕ ਰੁਪਈਏ ਚ ਮੈਂ
ਉਹਦੀ ਤੁੱਕੀ ਜੀ ਵੀ ਇੱਥੇ ਲੱਗੀ ਹੁੰਦੀ ਸੀ, ਕੋਈ ਸੰਗ ਨਹੀਂ ਆਉਂਦੀ ਸੀ, ਕੋਈ ਕੁਛ ਨਹੀਂ ਹੁੰਦਾ ਸੀਗਾ। ਠੀਕ ਹੈ ਨਾ ਜੀ? ਕੱਪੜਾ ਤਾਂ ਹੁਣ ਕਾ ਕੇ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਆਮ ਜਿਹਾ ਹੋ ਗਿਆ।
ਬ੍ਰਾਂਡ ਆ ਗਏ ਜਾਂ
ਹਾਂ, ਬਸ ਜੋ ਵੀ ਹੈਗਾ ਸਸਤਾ ਵੀ ਆ ਗਿਆ, ਜੋ ਵੀ ਹੋਇਆ।
ਦਸ ਰੁਪਏ ਚ ਪਟਿਆਲੇ ਫਿਲਮ ਦੇਖ ਕੇ ਮੁੜਿਆ ਸਾਡੇ ਪਿੰਡ ਤੋਂ, ਵਿੱਚੇ ਕਿਰਾਇਆ ਵਿੱਚੇ ਫਿਲਮ।
ਹੂੰ
ਢਾਈ ਰੁਪਏ ਦਾ ਟਿਕਟ ਹੁੰਦਾ ਸੀ, ਇੱਕ ਰੁਪਿਆ ਸਾਡੇ ਪਿੰਡ ਤੋਂ ਨਾਭੇ ਦਾ ਸੀ, ਸੌ ਰੁਪਿਆ ਨਾਭੇ ਤੋਂ ਪਟਿਆਲੇ ਦਾ ਸੀ।
ਰਣਵੀਰ ਸਿੰਘ ਜੀ,
ਪੰਜਾਹ ਪੈਸੇ ਦਾ ਚਾਹ ਦਾ ਕੱਪ ਚਵਾਨੀ ਦਾ ਵੀ ਦੇਖਿਆ ਮੈਂ, ਜਾਣੀ ਪੰਜਾਹ ਦਾ ਤਾਂ ਫਿਰ ਬਹੁਤ ਚਿਰ ਰਿਹਾ।
ਉੱਨੀ ਸੌ ਅੱਸੀ ਤੋਂ ਬਿਆਸੀ I T I ਕਰੀ ਆ। ਬਾਬਰਪੁਰ ਤੋਂ ਬਿਆਲੀ ਰੁਪਏ ਦਾ ਪਾਸ ਲੱਗਦਾ ਸੀਗਾ ਤਿੰਨ ਮਹੀਨੇ ਦਾ। ਘਰਦਿਆਂ ਨੂੰ ਅਸੀਂ ਝੂਠ ਬੋਲਦੇ ਸੀ ਵੀ ਪੰਜਾਹ ਲੱਗਦੇ ਨੇ। ਅੱਠ ਰੁਪਏ ਨਾਲ ਇੰਨੇ ਵਧੀਆ ਲੰਘਾਉਂਦੇ ਸੀ ਅਸੀਂ ਤਿੰਨ ਮਹੀਨੇ, ਕਮਾਲ ਦੀ। ਜਿੱਦਣ ਅਸੀਂ ਪਾਰਟੀ ਕਰਨੀ, ਨਵੀਆਂ ਕਚਹਿਰੀਆਂ 'ਚ ਜਾ ਕੇ ਕਰਨੀ।
ਹੂੰ।
ਪੱਚੀ ਪੈਸੇ ਦਾ ਸਮੋਸਾ, ਪੱਚੀ ਪੈਸੇ ਦਾ ਚਾਹ ਦਾ ਗਲਾਸ।
ਚਾਹ ਦਾ ਗਲਾਸ ਉਦੋਂ ਪੱਚੀ ਪੈਸੇ ਦੇ।
ਬਸ ਡੇਢ ਰੁਪਿਆ ਕਦੇ ਦੋ ਤਿੰਨ ਹੋ ਗਏ, ਡੇਢ ਹੋ ਗਏ, ਨਹੀਂ ਦੋ ਨੇ ਰੁਪਈਏ 'ਚ ਸਰ ਜਾਂਦਾ।
ਹੁਣ ਪਾਰਟੀਆਂ ਵੀ ਵੱਡੀਆਂ ਹੋ ਗਈਆਂ ਨਾ ਸਾਲੀਆਂ।
ਹੈਂ ਬਸ। ਅੱਛਾ, ਜੇ ਘਰੇ ਕਿਸੇ ਦੇ ਰੋਟੀ ਨਾ ਪੱਕਣੀ, ਮੇਰੀ ਮਾਂ ਬਿਮਾਰ ਰਹਿੰਦੀ ਸੀ, ਅਸੀਂ ਕੀ ਕਰਨਾ, ਜਾਂਦੇ ਹੋਏ ਨੇ ਆਲਮਗੀਰ ਦੇ ਅੱਡੇ ਤੇ ਉਤਰ ਜਾਣਾ, ਬੱਸਾਂ ਵਾਲੇ ਜਾਣਦੇ ਸੀ। ਨਾਲੇ ਟੋਪਰ ਹਿਸਾਰ ਲੁਧਿਆਣੇ ਨੂੰ ਕਹਿਣਾ ਵੀ ਇੱਥੇ ਲਾ ਦੇ, ਉਹਨੇ ਲਾ ਦੇਣਾ। ਅਸੀਂ ਜਾਣਾ, ਲੰਗਰ ਛਕਣਾ, ਆ ਕੇ ਖੜ ਜਾਣਾ, ਹੱਥ ਨਹੀਂ ਦਿੰਦੇ ਸੀ ਅਸੀਂ ਬੱਸ ਨੂੰ।
ਉਹ ਦਹਿਸ਼ਤ ਵੀ ਸੀ।
ਹਾਂ, ਦਹਿਸ਼ਤ ਸੀ ਜੀ।
ਜੀ ਐਨ I ਦਾ ਬਹੁਤ
ਸਾਡੀ- ਸਾਡੀ ਇੰਨੀ ਦਹਿਸ਼ਤ ਸੀ ਨਾ ਜੀ, ਸਤਾਰਾਂ ਮੁੰਡੇ ਤਾਂ ਅਸੀਂ ਪਿੰਡੋਂ ਚੜ੍ਹਦੇ ਸੀ, ਛੇ ਚੜ੍ਹਦੀਆਂ ਸੀ ਸਾਡੇ ਗਿਆਰਾਂ ਕਿਲੋਮੀਟਰ 'ਚ ਕੁੜੀਆਂ। ਕਿਸੇ ਕਨੈਕਟਰ ਦੀ ਜ਼ਰੂਰਤ ਨਹੀਂ ਹੁੰਦੀ ਸੀ ਬਈ ਯਾਰ ਐਂ ਕਹਤਾ। ਇੱਕ ਦਿਨ ਕੀ ਹੋਇਆ, ਕਿਤੇ ਇੱਕ ਮੁੰਡੇ ਨੂੰ ਘੂਰਤਾ ਲਿਬੜਾ ਬੱਸ ਦੇ ਕਨੈਕਟਰ ਨੇ। ਉਹ ਆ ਕੇ ਕਹਿੰਦਾ ਘੂਰਤਾ, ਅਸੀਂ ਆਖਿਆ ਕੋਈ ਗੱਲ ਨਹੀਂ, ਵੀ ਤਿੰਨ ਪੈਂਤੀ ਤੇ ਚੱਲਣਾ ਉਹਨੇ। ਅਸੀਂ ਸੁਨੇਹੇ ਲਾਤੇ ਜੀ ਵੀ ਤਿੰਨ ਵਜੇ ਨਵੇਂ ਬੱਸ ਸਟੈਂਡ ਦੇ ਇੱਕ ਨੰਬਰ ਕਾਊਂਟਰ ਤੇ ਪਹੁੰਚੋ। ਪਹੁੰਚ ਗਏ, ਬੱਸ ਲੱਗ ਗਈ, ਸਾਰੀ ਬੱਸ ਭਰਤੀ ਮੁੰਡੇ ਨੇ, ਬਵੰਜਾ ਮੁੰਡੇ ਹੀ ਬੈਠ ਗਏ। ਉੱਥੋਂ ਆ ਕੌੜੀ ਦਾ ਅਮਰਜੀਤ ਸਿੰਘ ਅੱਡਾ ਚਾਰ ਸੀਗਾ, ਉਹ ਕਹਿੰਦਾ ਵੀ ਬੱਸ ਸਾਡੀ 'ਚ ਜਾਇਓ, ਪਹਿਲਾਂ ਸਾਰੇ ਜਾਣੇ ਚਾਹ ਪੀਓ ਆ ਕੇ।
ਕਹਿੰਦਾ ਵੀ ਮੈਂ ਚਾਹ ਬਣਵਾਈ ਆ, ਉਹ ਪੀਆਰਟੀਸੀ ਦੇ ਮਗਲੇ ਪਾਸੇ ਹੁੰਦੀ।
ਹੂੰ।
ਉਹਨੇ ਜੀ ਉੱਥੇ ਚਾਹ ਬਣਵਾ ਲਈ ਪੰਜਾਹ ਸੱਠ ਬੰਦਿਆਂ ਦੀ, ਸਾਨੂੰ ਚਾਹ ਪਲਾਈ, ਬੱਸ ਆਪਦਾ ਟਾਈਮ ਲੈ ਕੇ ਲੰਘ ਗਈ।
ਹੂੰ। ਹੂੰ।
ਹੈਂ, ਉਹ ਕਹਿੰਦਾ ਬਾਬਾ ਜਦੋਂ ਮਰਜ਼ੀ ਚੜ੍ਹ ਜਾਇਆ ਕਰੋ, ਦਸ ਚੜ੍ਹੇ ਦਸ ਚੜ੍ਹੇ ਪੰਦਰਾਂ ਚੜ੍ਹ ਜਾਇਆ ਕਰੋ, ਇੰਨਾ ਧੱਕਾ ਨਾ ਕਰਿਆ ਕਰੋ।
ਹੂੰ।
ਉਸ ਦਿਨ ਤੋਂ ਲੈ ਕੇ ਉਸ ਬੰਦੇ ਨੇ ਮੇਰਾ ਦੋ ਹਜ਼ਾਰ ਬਾਈ ਤੱਕ ਕਦੇ ਟਿਕਟ ਨਹੀਂ ਲੱਗਣ ਦਿੱਤਾ ਇੱਥੋਂ।
ਹੂੰ। ਹੂੰ।
ਹੈਂ, ਡਾਕਟਰ ਆ ਯਾਰ ਇੱਧਰ ਬੱਸ ਆਪਣੇ ਵਾਲੀ ਚ ਬੈਠ ਤੂੰ, ਕੋਈ ਮਸਲਾ ਨਹੀਂ।
ਨਹੀਂ ਹੁੰਦਾ ਜੀ।
ਐ ਹੁੰਦਾ ਸੀਗਾ। ਅੱਛਾ ਹੋਰ ਦੱਸਦਾ ਮੈਂ ਤੈਨੂੰ ਰਣਵੀਰ, ਆਈਟੀਆਈ 'ਚ ਦਾਖਲਾ ਹੋ ਗਿਆ ਭਾਈ ਸਾਡਾ।
ਹੂੰ।
ਦੋ ਤੀਜੇ ਕੁ ਦਿਨ ਨਾ ਇੰਸਪੈਕਟਰ ਪਤਾ ਸਾਡਾ ਕੀ ਕਰੇ, ਪੀਪੀ ਉਹਦਾ ਸਾਈਕਲ ਦੇ ਮਗਰ ਧਰੀ, ਸੋਹਣ ਲਾਲ ਇੰਸਪੈਕਟਰ।
ਹੂੰ। ਹੂੰ।
ਉਹ ਆਪੇ ਬੋਲੀ ਜਾਵੇ, ਭੈਣ ਚੋ ਭੈਣ ਚੋ ਤੇਲ ਮੁੱਕ ਗਿਆ, ਤੇਲ ਮੁੱਕ ਗਿਆ, ਖਾਲੀ ਪੀਪੇ ਰੋਟੀ ਕਿਵੇਂ ਲਾਹਾਂਗੇ। ਮੈਂ ਕਿਹਾ ਜੀ ਕੀ ਹੋ ਗਿਆ? ਕਹਿੰਦਾ ਯਾਰ ਲਾਈਨ 'ਚ ਖੜਾ ਸੀਗਾ, ਮਿੱਟੀ ਦਾ ਤੇਲ ਮਿਲਿਆ ਨਹੀਂ, ਰੋਟੀ ਲਾਉਣੀ ਔਖੀ ਹੈ।
ਹੂੰ।
ਚਲੋ ਚੁੱਪ ਰਹੇ ਸੀ। ਦੂਜੇ ਦਿਨ ਅਸੀਂ ਬਾਬਰਪੁਰੋਂ ਵੀਹ ਲੀਟਰ ਦੀ can ਲੋਹੇ ਦੀ, ਤਿੰਨ ਡੰਡੇ ਲੱਗੇ ਹੁੰਦੇ, ਭਰ ਕੇ ਜੀ ਉਹਦੇ ਟੇਬਲ ਦੇ ਨਾਲ ਲਿਜਾ ਕੇ ਰੱਖਤੀ ਅਸੀਂ।
ਹੂੰ।
ਆਹ ਕੀ ਆ, ਆਹ ਕੀ ਆ? ਅਸੀਂ ਆਖਿਆ ਜੀ ਮਿੱਟੀ ਦਾ ਤੇਲ ਆ, ਘਰ ਨੂੰ ਲੈ ਜਾਓ, ਕੈਨ ਮੋੜ ਲਿਆਓ।
ਹੂੰ।
ਹੁਣ ਉਹਨੂੰ ਪੰਜ ਲੀਟਰ ਹੀ ਮਿਲਦਾ ਸੀਗਾ।
ਹੂੰ।
ਉਹ ਦੇ ਕੇ ਕਹਿੰਦਾ ਕਿੰਨੇ ਰੁਪਏ? ਮੈਂ ਸੱਠ ਰੁਪਏ ਨੇ ਜੀ ਇਹਦੇ।
ਹੂੰ।
ਦੂਜੇ ਦਿਨ ਇੱਕ ਕੈਨ ਅਸੀਂ ਹੋਰ ਭਰ ਕੇ ਲੈ ਗਏ।
ਹੂੰ।
ਉਹ ਤਾਂ ਹੁਣ ਖੁਸ਼ ਹੋਣਾ ਹੀ ਆ, ਉਹਦੇ ਤਾਂ ਇੰਨੀਆਂ ਪੀਪੀਆਂ ਵੀ ਨਹੀਂ ਹੋਣੀਆਂ ਧਰਨ ਨੂੰ।
ਹੂੰ।
ਕਹਿੰਦਾ ਯਾਰ ਮੈਂ ਦੋ ਦਿਨ ਬਾਅਦ ਖਾਲੀ ਕਰਕੇ ਲਿਆਉਂਗਾ। ਨਹੀਂ, ਮੈਨੂੰ ਕਹਿੰਦਾ ਕੰਮ ਦੱਸ।
ਹੂੰ।
ਮਹਾਂ ਜੀ ਮੇਰੇ ਤਾਏ ਦਾ ਮੁੰਡਾ ਆਈਟੀਆਈ 'ਚ ਦਾਖਲਾ ਨਹੀਂ ਮਿਲਿਆ।
ਹੂੰ।
ਕਹਿੰਦਾ ਕੱਲ੍ਹ ਨੂੰ ਕਰ ਦੂੰਗਾ, ਪਰ ਮੈਂ ਇੱਕ ਬੋਤਲ ਤੇ ਮੁਰਗਾ ਲਊ।
ਹੂੰ।
ਮੈਂ ਜੀ ਆਊ ਕਿੰਨੇ ਦੀ? ਕਹਿੰਦਾ ਇੱਕ ਸੌ ਸੱਤਰ ਰੁਪਏ ਦੇ ਦੋਨੇ ਚੀਜ਼ਾਂ ਆਉਣਗੀਆਂ।
ਹੂੰ। ਹੂੰ।
ਅਸੀਂ ਰਣਵੀਰ ਇੱਕ ਸੌ ਸੱਤਰ ਦਿਆ ਕਰੀਏ, ਜਿਹੜੀ ਟ੍ਰੇਡ 'ਚ ਗਿਆ ਕਰੀਏ ਉਸੇ 'ਚ ਦਾਖਲ ਕਰਾ ਦਿਆ ਕਰੇ।
ਹੂੰ।
ਉਹ ਸਾਡੇ ਪਿੰਡ ਦੇ ਸਤਾਰਾਂ ਮੁੰਡੇ ਤਾਂ ਇਕੱਲੇ ਸਾਡੇ ਪਿੰਡ ਦੇ ਸੀਗੇ।
<laughs> ਹੂੰ। ਹਾਂ, ਰੋਜੀ ਪੈ ਗਿਆ ਚਲੋ ਬਹਾਨੇ ਨਾਲ।
ਹਾਂ, ਉਹ ਬਸ ਉਹਨੂੰ ਇੱਕ ਸੌ ਸੱਤਰ ਦੇਣੇ, ਸਵੇਰੇ ਦਿੱਤੇ, ਦੁਪਹਿਰ ਤੋਂ ਬਾਅਦ ਉਹ ਕਹਿੰਦੇ ਤਾਂ ਅਸੀਂ ਦਾਖਲ ਹੋ ਗਏ।
ਹੂੰ।
ਦੇਖ ਲਾ।